ਪਤਵੰਤੇ ਸੱਜਣੋ ਤੇ ਸਮਾਜ ਦੇ ਸਾਰੇ ਆਏ ਹੋਏ ਸਾਥੀਓ, ਮੈਂ ਕਾਮਰੇਡ ਮਹਿੰਦਰ ਸਿੰਘ ਖਹਿਰਾ ਇਹ ਬੇਨਤੀ ਕਰਨਾ ਚਾਹੁੰਦਾ ਕਿ ਇਹ ਜਿਹੜਾ ਮੈਨੂੰ ਨਾਂ ਲੈਣ 'ਚ ਕੋਈ ਗੁਰੇਜ਼ ਨਹੀਂ, ਅਮਨ ਵਿਲੀਅਮ, ਇਹਦਾ ਸਮਾਜ ਨਾਲ ਕਿੰਨਾ ਸੰਬੰਧ ਹੈ ਉਹ ਸਮਾਜ ਦੇ ਧਾਰਮਿਕ ਸੱਜਣ ਦੱਸ ਸਕਦੇ ਆ। ਅਮਨ ਵਿਲੀਅਮ ਨਾਂ ਦਾ ਬੰਦਾ ਜਿਹੜਾ ਇੱਕ ਸਿਰਫ ਆਟੋ ਚਲਾਉਂਦਾ ਸੀ, ਇਹਦਾ ਇੱਕ ਆਟੋ ਸੀ ਤੇ ਜਦੋਂ ਇੱਕ ਠੇਕਾ ਹੋਇਆ ਜਨਵਰੀ 23 ਤੋਂ ਸ਼ੁਰੂ ਹੋਇਆ ਤੇ ਉਦੋਂ ਠੇਕੇਦਾਰ ਨਾਲ ਸਾਡੇ ਪ੍ਰਧਾਨਾਂ ਨੇ ਫੈਸਲਾ ਕੀਤਾ। ਉਦੋਂ ਰੇਟ ਜਿਹੜਾ ਰੇਲਵੇ ਵੱਲੋਂ ਨਿਰਧਾਰਤ ਆ 500 ਰੁਪਈਆ ਸੀ।
ਸਾਰੀਆਂ ਗੱਡੀਆਂ ਲੱਗ ਗਈਆਂ ਨਾ ਹੁਣ।
ਉਹ ਫੈਸਲਾ ਹੋਇਆ ਕਿ ਸਾਡੇ ਜਿਹੜੇ 185 ਆਟੋ ਆ, ਇੱਕ ਆਟੋ ਇਹਦਾ ਅਮਨ ਵਿਲੀਅਮ ਦਾ ਸੀ, 186 ਇੰਨੇ ਹੀ ਆਟੋ ਰਹਿਣ ਤਾਂ ਕਿ ਜਿਹੜੇ ਬੰਦਿਆਂ ਦੀ ਰੋਟੀ ਰੋਜੀ ਚੱਲ ਰਹੀ ਆ, ਚੁੱਲ੍ਹੇ ਬਲ ਰਹੇ ਆ, ਉਹ ਕਾਇਮ ਰਹਿਣ। ਇਹ ਨਹੀਂ ਕਿ ਇੱਥੇ 500 ਆਟੋ ਹੋ ਜਾਏ ਤੇ ਕਿਸੇ ਨੂੰ ਵੀ ਕੋਈ ਕੰਮ ਨਾ ਮਿਲੇ ਤੇ ਸਾਰੇ ਭੁੱਖੇ ਮਰਨ। ਉਹ ਫੈਸਲਾ ਹੋਇਆ ਕਿ ਅਸੀਂ 500 ਦੀ ਬਜਾਏ 1500 ਰੁਪਇਆ ਦਿਆਂਗੇ ਇੱਕ ਆਟੋ ਦਾ। ਉਹ ਫੈਸਲਾ ਹੋ ਗਿਆ 16 ਮਹੀਨੇ ਅਪ੍ਰੈਲ 24 ਤੱਕ ਉਹ ਨਿਰਵਿਘਨ ਚੱਲਦਾ ਰਿਹਾ। ਉਹਦੇ 'ਚ ਕੋਈ ਨਾ ਜਿਹੜਾ ਠੇਕੇਦਾਰ ਇਸ ਦਾ ਕਰਤਾ ਧਰਤਾ ਸੀ, ਮੇਨ ਠੇਕੇਦਾਰ ਕੋਈ ਹੋਰ ਹੋਊਗਾ ਸੰਜੀਵ, ਉਹਦੇ ਵੱਲੋਂ ਕੋਈ ਆਟੋ ਵਧਾਇਆ ਗਿਆ ਨਾ ਹੀ ਇਹਨਾਂ ਪ੍ਰਧਾਨਾਂ ਵੱਲੋਂ ਤਿੰਨਾਂ ਅੱਡਿਆਂ ਦੇ। ਅਪ੍ਰੈਲ ਦੇ ਵਿੱਚ ਇੱਕ ਅਮਨ ਵਿਲੀਅਮ ਦਾ ਸਾਥੀ ਆ, ਉਹਨਾਂ ਦੀ ਜਥੇਬੰਦੀ ਦਾ ਕੋਈ ਅਹੁਦੇਦਾਰ ਵੀ ਆ, ਜ਼ਿਲ੍ਹੇ ਦਾ ਪ੍ਰਧਾਨ ਕੌਣ ਆ, ਅਜੇ ਕਲਿਆਣ ਲੱਲੀ, ਉਹਦੇ ਵੱਲੋਂ ਜੱਗੇ ਨੂੰ ਸੱਦ ਕੇ ਫਿਰੌਤੀ ਮੰਗੀ ਗਈ ਕਿ ਮੈਨੂੰ 300 ਰੁਪਈਆ ਪਰ ਆਟੋ ਦਾ ਪਰ ਮਹੀਨਾ ਦਿੱਤਾ ਜਾਵੇ। ਇਹਨੇ ਫੇਰ ਖਰੀਦ ਕੇ ਪੁੱਛਿਆ, ਯਾਰ ਤੁਸੀਂ ਤੇ ਟੈਕਸੀ ਵਾਲੇ ਜੇ, ਲੱਲੀ ਟੈਕਸੀ ਚਲਾਉਂਦਾ ਉੱਥੇ, ਵੀ ਤੁਸੀਂ ਆਟੋ ਵਾਲੇ ਗਰੀਬ ਬੰਦੇ ਇਹਨਾਂ ਕੋਲ ਕਾਹਨੂੰ ਪੈਸੇ ਮੰਗਦੇ ਜੇ, ਇਹ ਤੂੰ ਇੰਨੇ ਪੈਸੇ ਕੀ ਕਰਨੇ ਆ, ਤੂੰ ਇਕੱਲੇ ਨੇ ਲੈਣੇ ਆ। ਉਹਨੇ 3-4 ਵਾਰੀ, ਘੱਟੋ ਘੱਟ 4 ਵਾਰੀ ਜਿਹੜੀ 22 ਮਿੰਟ ਦੀ 22-23 ਮਿੰਟ ਦੀ ਰਿਕਾਰਡਿੰਗ ਹੈਗੀ ਆ ਜੱਗਾ ਪ੍ਰਧਾਨ ਕੋ, ਉਹਨੇ ਲਿਆ ਕਿ ਅਮਨ ਵਿਲੀਅਮ ਮੇਰੇ ਨਾਲ ਆ। ਜਦੋਂ ਅਸੀਂ ਅਗਲੇ ਦਿਨ ਇਸ ਗੱਲ ਦਾ ਵਿਰੋਧ ਕੀਤਾ, ਉਹਦੇ ਖਿਲਾਫ ਕੰਪਲੇਂਟ ਲਿਖ ਕੇ ਤੇ ਸੀਪੀ ਨੂੰ ਦੇਣ ਦੀ ਤਿਆਰੀ ਕੀਤੀ, ਤੇ ਉਸੇ ਦਿਨ ਤੋਂ ਹੀ ਉਹਨੇ ਪੋਸਟਾਂ ਪਾਉਣੀਆਂ ਸ਼ੁਰੂ ਕਰਤੀਆਂ ਸੋਸ਼ਲ ਮੀਡੀਆ ਤੇ ਲਿਖ ਕੇ, ਆਰਟੀਆਈ ਪਾ ਕੇ ਕਿ ਠੇਕੇਦਾਰ ਦਾ ਜਿਹੜਾ ਰੇਟ ਆ ਉਹ 500 ਰੁਪਈਆ ਰੇਲਵੇ ਦਾ, ਇਹ 1500 ਲੈ ਰਹੇ ਆ, ਪ੍ਰਧਾਨ ਖਾ ਰਹੇ ਆ, ਠੇਕੇਦਾਰ ਖਾ ਰਿਹਾ ਸਾਰਾ। ਉਹਨੂੰ ਬਲੈਕਮੇਲ ਕਰਕੇ, ਮੈਂ ਕਹੂੰਗਾ ਉਹਦਾ ਸਭ ਤੋਂ ਵੱਡਾ ਗੁਣ ਬਲੈਕਮੇਲਿੰਗ ਕਰਨਾ ਹੈ। ਬਲੈਕਮੇਲ ਕਰਕੇ ਉਹ ਸੰਜੀਵ, ਜਿਹਨੂੰ ਅਸੀਂ ਡਿਫੈਂਡ ਕਰਦੇ ਰਹੇ, ਇਨਕੁਆਇਰੀਆਂ ਹੋਈਆਂ ਰੇਲਵੇ ਵੱਲੋਂ ਦੀਆਂ ਫੋਰਸਾਂ ਵੱਲੋਂ, ਅਸੀਂ ਕਿਹਾ ਕਿ ਅਸੀਂ 500 ਹੀ ਦਿੰਦੇ ਹਾਂ।
ਪਰ ਉਸ ਠੇਕੇਦਾਰ ਨੇ ਇਹਦੇ ਨਾਲ ਸਮਝੌਤਾ ਕਰ ਲਿਆ। ਇਹਦੇ 15 ਆਟੋ ਪਾ ਲਏ, 25 30 ਆਟੋ ਉਹਨਾਂ ਨੇ ਆਪਣੇ ਬੰਦਿਆਂ ਦੇ ਹੋਰ ਪਾ ਲਏ, ਜਿਹੜੀ ਉਹਨੇ ਨਵੀਂ ਅਮੈਂਡਮੈਂਟ ਲਿਆਂਦੀ ਤੇ ਕਿਰਾਇਆ ਇੱਕ ਮਿੰਟ।
ਉਹ ਜੱਗਾ ਜੀ, ਇਹ ਨੰਬਰ ਨੇ ਅੱਜ ਨੂੰ ਮੇਰਾ ਨੰਬਰ ਦੇ ਦੇਣਾ, ਮੈਂ ਦਊਂਗਾ ਉਹਨੂੰ 500 ਰੁਪਏ ਰੋਜ਼ ਦਾ, ਠੀਕ ਹੈ?
ਜੋ ਬੋਲੇ ਸੋ ਨਿਰਭੈ।
ਅਸੀਂ ਮੰਗ ਕਰਦੇ ਹਾਂ, ਸਾਡੀ ਬੇਨਤੀ ਹੈ ਸਮਾਜ ਅੱਗੇ।
ਮਾਰ ਦਿੰਦੇ ਬਸ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਹੈ, ਬਹੁਤ ਬਹੁਤ ਧੰਨਵਾਦ ਤੁਹਾਡਾ।